ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। Salai kadai painting vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਸਾਰਿਆਂ ਨੂੰ ਖੁਸ਼ ਰੱਖਣ। ਹਾਂਜੀ, ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ ਸੂਟ ਤੇ ਵਰਕ ਕੀਤਾ ਹੋਇਆ। ਅੱਗੇ ਅੱਗੇ ਤੁਹਾਨੂੰ ਆਪਾਂ ਨੇ ਹੋਰ ਵੀ ਬਹੁਤ ਸੂਟ ਵਰਕ ਕੀਤੇ ਹੋਏ ਨੇ, ਬਲੌਗਾਂ ਦੇ ਵਿੱਚ ਦਿਖਾਉਂਦੇ ਜਾਵਾਂਗੇ। ਦੇਖੋ ਜੀ, ਗ੍ਰੀਨ ਕਲਰ ਨਾਲ ਬਣਾਈਆਂ ਹੋਈਆਂ ਨੇ ਪੱਤੀਆਂ, ਗੁਲਾਬੀ ਕਲਰ ਨਾਲ ਬਣਾਏ ਹੋਏ ਨੇ ਗੋਲ ਸਰਕਲ ਆਪਾਂ ਨੇ। ਇਹ ਬਾਹਾਂ ਨੇ ਜੀ। ਦੇਖੋ, ਦੋ, ਚਾਰ, ਪੰਜ ਫਲਾਵਰ ਨੀਚੇ ਆ, ਚਾਰ ਉੱਪਰ ਆ, ਤਿੰਨ ਫਿਰ ਆਪਾਂ ਨੇ ਪਾਇਆ ਹੋਇਆ ਇੱਕ ਫਲਾਵਰ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਮੋਤੀ ਸੈਂਟਰ ਦੇ ਵਿੱਚ ਜਿਹੜੀ ਸਪੇਸ ਬਚੀ ਹੋਈ ਆ। ਦੇਖੋ, ਆਹ ਵਾਲੇ ਮੋਤੀ ਨੇ, ਠੀਕ ਹੈ ਜੀ। ਇਹ ਮੋਤੀ ਪਾਵਾਂਗੇ, ਇਹ 'ਚ ਆਪਣੇ ਮੋਤੀ ਰਹਿੰਦੇ ਨੇ। ਇਹ ਹੈਗੇ ਆ ਜੀ ਦੇਖੋ ਦੁਪੱਟੇ ਪੇਂਟ ਕੀਤੇ ਹੋਏ, ਠੀਕ ਆ। ਆਪਣੀ ਕੱਲ੍ਹ ਫਸਟ ਵੀਡੀਓ ਸੀਗੀ, ਸ਼ਾਰਟ ਵੀਡੀਓ ਪਾਈ ਸੀਗੀ ਆਪਾਂ ਨੇ, ਹੈ ਨਾ, ਉਹ 'ਚ ਇਹ ਦੁਪੱਟੇ ਦਿਖਾਏ ਸੀਗੇ, ਇਹਨਾਂ ਦੀ ਪਾਈ ਤੀ। ਦੇਖੋ ਜੀ, ਇਹ 'ਚ ਅਲੱਗ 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 ਕਲਰਾਂ ਦੀ ਪੇਂਟਿੰਗ ਕੀਤੀ ਹੋਈ ਹੈ। ਦੇਖੋ ਫਲਾਵਰ ਇੱਕ ਇਹ ਆ ਗਿਆ, ਇੱਕ ਇਹ ਨੀਲਾ ਜਿਹਾ ਆ ਗਿਆ। ਦੇਖੋ ਵੀ ਸਾਰੇ ਦੁਪੱਟੇ ਦੇ ਵਿੱਚ ਹੀ ਫਲਾਵਰ ਪਾਏ ਹੋਏ ਨੇ। ਇਹ ਦੁਪੱਟੇ 'ਚ ਇਹ ਵਾਲੇ ਫਲਾਵਰ ਪਾਏ ਹੋਏ ਨੇ ਜੀ। ਅਤੇ ਮੈਂ ਤੁਹਾਨੂੰ ਹੁਣ ਦਿਖਾਉਣੀ ਆ ਖੋਲ੍ਹ ਕੇ ਦੁਪੱਟਾ। ਦੇਖੋ, ਕਾਫੀ ਕਲਰ ਪਾਏ ਹੋਏ ਨੇ ਇਹ ਦੁਪੱਟੇ 'ਚ, ਤਿੰਨ ਚਾਰ ਜੋ ਜੋ ਇਹ 'ਤੇ ਸੋਹਣੇ ਲੱਗਦੇ। ਅਤੇ ਇਹ ਕਲਰ ਦਾ ਫਲਾਵਰ ਆ ਗਿਆ, ਠੀਕ ਹੈ ਜੀ। ਦੇਖੋ, ਮੈਂ ਤੁਹਾਨੂੰ ਐਂ ਖੋਲ੍ਹ ਕੇ ਦਿਖਾਈ ਜਾਂਦੀ ਹਾਂ, ਦੇਖੋ, ਠੀਕ ਆ। ਸਾਰੇ ਦੁਪੱਟੇ 'ਚ ਐਵੇਂ ਫਲਾਵਰ ਨੇ ਜੋ ਆਪਾਂ ਨੇ ਸੂਟ ਵਰਕ ਕੀਤਾ ਹੋਇਆ। ਦੇਖੋ ਜੀ, ਇਹ ਬਾਜੂ ਨੇ ਜੀ, ਇੱਕ ਬਾਜੂ ਇਹ ਆ ਗਈ ਅਤੇ ਇੱਕ ਬਾਜੂ ਇੱਧਰ ਆ ਗਈ। ਇਹ ਸੂਟ ਆਪਾਂ ਨੇ ਬਣਾਇਆ ਵੀ ਬਾਹਾਂ ਥੋੜ੍ਹੀਆਂ ਜਿਹੀਆਂ ਹੈਵੀ ਕਰੀਆਂ ਨੇ ਅਤੇ ਵਿੱਚੋਂ ਆਪਾਂ ਨੇ ਸਿੰਪਲ ਰੱਖਿਆ। ਮੈਂ ਤੁਹਾਨੂੰ ਦਿਖਾਉਣੀ ਆ ਹੁਣ ਘੇਰਾ ਜੀ। ਦੇਖੋ, ਇਹ ਵਾਲਾ ਆ ਗਿਆ ਆਪਣਾ ਸੂਟ ਦਾ ਘੇਰਾ, ਠੀਕ ਆ। ਇਹ ਘੇਰਾ ਆ ਗਿਆ ਜੀ ਸੂਟ ਦਾ। ਦੋ ਲਾਈਨਾਂ ਪਾਈਆਂ ਨੇ ਬਸ ਆਪਾਂ ਨੇ ਘੇਰੇ 'ਚ। ਇਹ ਫਲਾਵਰ ਆ ਗਏ ਜੀ, ਇਹ ਵਾਲੇ ਫਲਾਵਰ ਦੇਖੋ ਆ ਸਾਰਿਆਂ ਤੋਂ ਨੀਚੇ ਵਾਲੀ ਲਾਈਨ ਦਿਖਾ ਰਹੀ ਮੈਂ ਤੁਹਾਨੂੰ, ਫਿਰ ਉੱਪਰ ਪਾਈ ਹੈ। ਜਿਵੇਂ ਇਹ ਦੋ ਫਲਾਵਰਾਂ ਦੇ ਸੈਂਟਰ 'ਚ ਇੱਥੇ ਫਲਾਵਰ ਬਣਾਤਾ, ਪਹਿਲਾਂ ਇਹ ਲਾਈਨ 'ਚ ਪਾਏ ਤੇ ਜਿਵੇਂ ਦੋ ਫਲਾਵਰ ਆ ਗਏ ਇਹਨਾਂ ਦੇ ਸੈਂਟਰ 'ਚ, ਇਹ ਫਲਾਵਰ ਆ ਗਏ ਇਹਨਾਂ ਦੇ ਸੈਂਟਰ 'ਚ ਵੀ, ਇਹ ਫਲਾਵਰਾਂ ਦੇ ਸੈਂਟਰ 'ਚ ਦੇਖੋ ਇਹ ਫਲਾਵਰ ਆ ਗਿਆ। ਇਸ ਲੋਟ ਬਣਾਇਆ ਜੀ ਇਹ ਆਪਾਂ ਨੇ। ਬਾਕੀ ਆਪਾਂ ਸੂਟ ਵਰਕ ਵੀ ਕਰਦੇ ਹਾਂ, ਪੇਂਟ ਵੀ ਕਰਦੇ ਹਾਂ, ਲੇਸ ਜਲਾ ਕੇ ਡਿਜ਼ਾਇਨ ਬਣਾ ਕੇ ਸੂਟ ਸਟਿਚ ਵੀ ਕਰ ਦਿਆਂਗੇ।
ਅਤੇ ਜਿਵੇਂ ਬੱਚਿਆਂ ਦੇ ਸੈੱਟ ਹੋ ਗਏ ਬੁੱਲਣ ਦੇ, ਕੋਟੀਆਂ, ਜੈਕਟ, ਸਕੀਵੀਆਂ ਕਈ ਭੈਣਾਂ ਆਪਦੀਆਂ ਵੀ ਬਣਾ ਲੈਂਦੀਆਂ ਨੇ ਹੈ ਨਾ, ਉਹ ਵੀ ਬਣਾਉਣੇ ਜੀ ਆਪਾਂ। ਕੈਪਸ ਵਗੈਰਾ ਆ ਗਈਆਂ, ਬੱਚਿਆਂ ਨੇ ਵੀ ਲਾ ਲਓ ਪੱਛਮ ਦਾ ਹੀ ਜੋ ਵੀ ਚੀਜ਼ ਬਣਦੀ ਆ ਨਾ ਆਪਾਂ ਬਣਾਉਣੇ ਵੀ ਹੱਥੀਂ ਬੁਣਦੇ ਹਾਂ ਜੀ। ਜਿਵੇਂ ਹੁਣ ਆਪਾਂ ਨੂੰ ਆਰਡਰ ਬੁੱਕ ਹੋਇਆ ਹੋਇਆ, ਮੈਂ ਜੈਕਟ ਲਾਈ ਹੋਈ ਆ, ਉਹ ਜਦੋਂ ਬਣ ਗਈ ਉਦੋਂ ਤੁਹਾਨੂੰ ਦਿਖਾਊਂਗੀ। ਅਤੇ ਇਹ ਤੋਂ ਬਾਅਦ ਆਪਾਂ ਨੇ ਇੱਕ ਬੱਚੇ ਦਾ ਸੈੱਟ ਕਰਨਾ ਜੀ। ਬਲਾਊਜ਼ ਵੀ ਆਪਣੇ ਲਵੇ ਬਣੇ ਹੋਏ ਹੈਗੇ ਆ, ਉਹ ਵੀ ਮੈਂ ਤੁਹਾਨੂੰ ਫਿਰ ਕੱਲ੍ਹ ਦੇ ਬਲੌਗ ਦੇ ਵਿੱਚ ਦਿਖਾਊਂਗੀ ਹੈ ਨਾ। ਠੀਕ ਆ ਜੀ, ਇਹ ਅੱਜ ਦਾ ਬਲੌਗ ਸੀਗਾ ਆਪਣਾ। ਦੇਖੋ, ਜੇਕਰ ਤੁਸੀਂ ਵੀ ਸੂਟ ਵਰਕ ਕਰਵਾਉਣੇ ਆ, ਪੇਂਟ ਕਰਵਾਉਣੇ ਆ, ਆਰਡਰ ਬੁੱਕ ਕਰ ਸਕਦੇ ਹੋ। ਠੀਕ ਹੈ ਜੀ, ਆਪਣੇ ਪ੍ਰਾਈਜ਼ ਰਹਿਣਗੇ ਜਮਾਂ ਠੀਕ, ਕੋਈ ਜ਼ਿਆਦਾ ਪ੍ਰਾਈਜ਼ ਮਹਿੰਗੇ ਵੀ ਨਹੀਂ ਹੈਗੇ। ਦੇਖੋ, ਜਿਵੇਂ ਦੀ ਤੁਸੀਂ ਚੀਜ਼ ਕਹੋਗੇ, ਜਿਵੇਂ ਆਪਾਂ ਕੋਟੀਆਂ ਜੈਕਟ ਬੁਣ ਕੇ ਦਿੰਦੇ ਹਾਂ, ਜਿਵੇਂ ਦੀ ਪੱਛਮ ਆਪਾਂ ਨੂੰ ਕਹਿੰਦੇ ਨੇ ਵੀ ਕਿੰਨੀ ਕੁ ਮਹਿੰਗੀ ਲਾਉਣੀ ਆ ਹੈ ਨਾ, ਉਵੇਂ ਦੀ ਉਹ ਆਪਾਂ ਮਹਿੰਗੀ ਸਸਤੀ ਪੱਛਮ ਉਹਨਾਂ ਨੂੰ ਲਾ ਕੇ ਦਿੰਦੇ ਹਾਂ। ਬਾਕੀ ਜਿਵੇਂ ਦੀ ਡਿਜ਼ਾਇਨਿੰਗ ਹੁੰਦੀ ਉਵੇਂ ਬਣਾਉਂਦੇ ਹਾਂ। ਜੋ ਪੱਛਮ ਆਪਾਂ ਉਹਨਾਂ ਨੂੰ ਦਿਖਾਉਂਦੇ ਵੀ ਜੀ, ਜਿਹੜਾ ਉਹ ਕਲਰ ਦੱਸਦੇ ਨੇ ਆਪਾਂ ਨੂੰ ਕਸਟਮਰ, ਉਹ ਫਿਰ ਆਪਾਂ ਦਿਖਾਉਂਦੇ ਹਾਂ ਵੀ ਇਹ ਤੁਹਾਡੀ ਪੱਛਮ ਹੈ ਜੀ, ਦੇਖੋ ਇਹ ਕਲਰ ਹੈ ਜਿਹੜੀ ਪੱਛਮ ਦਿਖਾਉਂਦੇ, ਜਿਹੀ ਜਿਹੀ ਵੀ ਚੀਜ਼ ਦਿਖਾਉਣੀ ਉਹੀ ਜਿਹੀ ਉਹ ਬਣਾ ਕੇ ਦਿੰਦੇ ਹਾਂ। ਸੇਮ ਚੀਜ਼ ਹੁੰਦੀ ਹੈ ਜੀ, ਕੋਈ ਪੱਛਮ ਦਾ ਫਰਕ ਨਹੀਂ ਹੁੰਦਾ। ਜਿਵੇਂ ਹੁਣ ਵਰਕ ਕਰਦੇ ਹਾਂ, ਇਹ 'ਚ ਵੀ ਸਾਰੇ ਥਰੈਡ ਪੂਰੇ ਵਧੀਆ ਲੱਗੇ ਹੋਣਗੇ, ਠੀਕ ਆ। ਸੂਟ ਦੁਪੱਟੇ ਪੇਂਟ ਕਰਦੇ, ਇਹਨਾਂ 'ਚ ਵੀ ਕਲਰ ਪੂਰੇ ਵਧੀਆ ਹੁੰਦੇ ਨੇ। ਜਿਹਨੇ ਇਕੱਲੇ ਸੂਟ ਪੇਂਟ ਕਰਵਾਉਣੇ ਨੇ ਉਹ ਵੀ ਹੋ ਜਾਂਦੇ ਨੇ, ਜੇ ਸੂਟਾਂ ਦੇ ਨਾਲ ਦੁਪੱਟੇ ਪੇਂਟ ਕਰਵਾਉਣੇ ਨੇ ਉਹ ਵੀ ਕਰਦੇ ਹਾਂ। ਦੇਖੋ ਜੀ, ਨਾਲ ਬਾਟਮ ਕਰਵਾਉਣੀ ਉਹ ਵੀ ਹੁੰਦੀ ਆ। ਇਹ ਆਪੋ ਆਪਣੀ ਮਰਜ਼ੀ ਹੁੰਦੀ ਹੈਗੀ ਸਾਰਿਆਂ ਦੀ। ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੀ ਹੈਗੀ। ਆਪਣੇ ਚੈਨਲ ਦਾ ਨਾਮ ਹੈਗਾ ਜੀ Salai kadai paint vlogs ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਸਪੋਰਟ ਕਰਿਓ। ਜੋ ਨਿਊ ਵੀਵਰਜ ਜੁੜਦੇ ਹੋ ਨਾ ਜੀ, ਨਾਲ ਦੀ ਨਾਲ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਆ। ਦੇਖੋ, ਜਦੋਂ ਆਪਾਂ ਨੇ ਇਹਦੇ ਵਿੱਚ ਮੋਤੀ ਪਾ ਲਏ, ਫਿਰ ਉਹ ਵੀ ਤੁਹਾਨੂੰ ਦਿਖਾਉਂਗੀ। ਹੁਣ ਅਕਤੂਬਰ ਮਹੀਨਾ ਵੀ ਕਾਫੀ ਹੋ ਚੁੱਕਿਆ। ਦੇਖੋ ਜੀ, ਆਰਡਰ ਬੁਕਿੰਗ ਹੋਈ ਜਾਂਦੇ ਨੇ ਸੋਹਣੇ ਸੋਹਣੇ। ਆਰਡਰ ਬੁਕਿੰਗ ਕਰੋ, ਸੂਟ ਪੇਂਟ ਕਰਵਾਓ, ਵਰਕ ਕਰਵਾਓ, ਆਰੀ ਵਰਕ ਵੀ ਕਰਦੇ ਹਾਂ, ਕਿਉਂਕਿ ਇਹ ਆਪਣਾ ਪਹਿਲੀ ਵਲੋਗ ਆ ਜੀ ਹਜੇ। ਅੱਗੇ ਅੱਗੇ ਤੁਸੀਂ ਬਲੌਗ ਦੇਖੋਗੇ, ਤੁਹਾਨੂੰ ਸਾਰਾ ਦਿਖਾਵਾਂਗੇ, ਸਕੀਵੀਆਂ ਬਣਾਈਆਂ ਹੋਈਆਂ, ਬਲਾਊਜ਼ ਬਣਾਏ ਹੋਏ ਹੈ ਨਾ, ਹੋਰ ਆਪਾਂ ਨੇ ਸੂਟ ਪੇਂਟ ਕੀਤੇ ਹੋਏ ਜਿੰਨੇ ਵੀ ਆਪਣੇ ਲਵੇ ਹੈਗੇ ਆ ਹੈ ਨਾ, ਪਹਿਲਾਂ ਕਰਿਆ ਗਿਆ ਆਪਾਂ ਨੇ ਪੇਂਟ, ਸਾਰੇ ਤੁਹਾਨੂੰ ਦਿਖਾਵਾਂਗੇ। ਜੇਕਰ ਤੁਹਾਨੂੰ ਥੋੜ੍ਹਾ ਜਿਹਾ ਵੀ ਵਲੋਗ ਲੱਗਿਆ ਹੋਵੇ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ, ਉਹ 'ਚ ਤੁਹਾਨੂੰ ਆਪਾਂ ਦੱਸਾਂਗੇ ਜੀ ਜੋ ਜੈਕਟ ਬਣਾਈ ਹੈ ਵੀ ਉਹ ਜੈਕਟ ਕਿਵੇਂ ਬਣਦੀ ਹੈ, ਉਹ 'ਚ ਕੱਟ ਕਿਵੇਂ ਪੈਂਦੀ ਹੈ। ਠੀਕ ਹੈ ਜੀ, thank you.